ਗੱਲ ਤਾਂ ਹੋਣੀ ਸਾਹਮਣੇ ਆਈ ਆ ਵੀ ਜਦੋਂ ਕਹਿੰਦੇ ਵੱਡਾ ਬਾਈ ਨਾਲ ਖੜਾ ਹੋਵੇ ਨਾ, ਤਾਂ ਗੱਲ ਵੱਖਰੀ ਹੋ ਜਾਂਦੀ ਹੈ। ਫਿਰ ਗਣੇ ਇੱਕ ਮੱਝ ਤੋਂ ਬਾਅਦ ਦੂਜੀ ਮੱਝ ਵੀ ਬਿਊਟੀ ਵਿੱਚ ਪਾਈ ਸੀਗੀ। ਤੇ ਬਾਈ ਆਪਾਂ ਨੂੰ ਜਾਣਕਾਰੀ ਦਿਓ ਵੀ ਕੀ ਕਿੰਨੇ ਕੀ ਕਿੰਨੇ ਸੂਏ ਆ ਇਹ?
ਇਹ ਬਈ ਜੀ ਦੂਜੇ ਸੂਏ ਆ।
ਠੀਕ ਆ ਬਾਈ।
ਤੇ ਡਰਾਈ ਮਿਲਕ ਬਿਊਟੀ ਚ ਪਾਈ ਸੀ, ਇਹਦੇ ਥਰਡ ਪੋਜੀਸ਼ਨ ਤੇ ਆਏ ਆ ਬਈ।
Dry milk beauty, ਅੱਛਾ ਬਾਈ। ਠੀਕ ਆ ਬਾਈ।
ਹਾਂਜੀ, ਇਹ ਪ- ਅਹ ਜ- ਪਿੰਡ ਝੋੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ, ਉੱਥੋਂ ਦੀ ਮੱਝ ਹੈ।
ਠੀਕ ਆ ਬਾਈ। ਜ਼ਿਲ੍ਹਾ ਮੁਕਤਸਰ ਸਾਹਿਬ, ਠੀਕ ਆ ਬਾਈ। ਤੇ ਮਤਲਬ ਇਹਦਾ ਰਿਕਾਰਡ ਕੀ ਹੈ, ਮਦਰ ਦਾ ਰਿਕਾਰਡ ਕੀ ਹੈ, ਫਾਦਰ ਦਾ?
ਇਹ ਆਪ ਦਾ ਗੜ ਅਹ ਗੜਵਾਸੂ ਦੀ ਆ, ਯੂਨੀਵਰਸਿਟੀ ਵਾਲਿਆਂ ਦੀ ਆ।
ਠੀਕ ਆ ਬਾਈ, ਯੂਨੀਵਰਸਿਟੀ ਦਾ ਬੁੱਲ ਦੀ ਹੈ।
ਆ ਉਹਨਾਂ ਦੇ ਬੁੱਲ ਦੀ ਆ ਤੇ ਟੈਂਕ ਬੁੱਲ ਤੋਂ ਗੱਭਣ ਆ ਤੇ ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ ਜੀ ਇਹਨੇ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ, ਗੱਭਣ ਆ ਵੀਰੇ, ਸਾਢੇ ਅੱਠ ਮਹੀਨਿਆਂ ਦੀ ਟੈਂਕ ਬੁੱਲ ਤੋਂ ਗੱਭਣ ਆ।
ਤੇ ਹੁਣ ਬਾਈ ਗੱਭਣ ਆ ਗਈ? ਕਿੰਨੇ ਟਾਈਮ ਦੀ ਗੱਭਣ ਆ ਬਾਈ? ਸਾਢੇ ਅੱਠ ਮਹੀਨਿਆਂ ਦੀ ਗੱਭਣ ਆ ਗਈ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ। ਤੇ ਬਈ ਆਪਾਂ ਕਿੰਨੇ ਕੁ ਟਾਈਮ ਤੋਂ ਲੱਗੇ ਆਂਗੇ ਮਿਹਨਤ ਕਰਨੇ ਕੰਮ ਤੇ?
ਬਾਈ ਜੀ ਚਾਰ ਸਾਲ ਹੋ ਗਏ ਮੈਨੂੰ ਇਸ ਕੰਮ 'ਚ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਆਪਣੀ ਜਿਹੜੀ ਨਵੀਂ ਪਨੀਰੀ ਆਪਣੇ ਅੱਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਮੇਲਿਆਂ ਤੇ ਆਓ ਜਾਂ ਕਿਵੇਂ ਵੀ ਕਰੋ ਜਾਂ ਉਹਦੇ ਬਾਰੇ ਆਪਾਂ ਨੂੰ ਜ਼ਰੂਰ ਦੱਸੋ।
ਮੈਸੇਜ ਇਹ ਹੈ ਬਾਈ, ਮਿਹਨਤ ਕਰੋ, ਚੰਗੇ ਜਾਨਵਰ ਖਰੀਦੋ ਜਾਂ ਘਰੇ ਪਾਲੋ ਜਿਹਦੇ ਨਾਲ ਆਪਣੀ ਤਰੱਕੀ ਹੋਵੇ।
ਠੀਕ ਆ ਬਾਈ। ਠੀਕ ਆ ਬਾਈ।
ਕੋਈ ਵੀ ਮਨੇ ਨਸ਼ਾ ਪੱਤਾ ਨਾ ਕਰੋ, ਆਪਦੀ ਮਿਹਨਤ ਕਰੋ ਤੇ ਆਪਦਾ ਸਫਲਤਾ ਪ੍ਰਾਪਤ ਕਰੋ।
ਠੀਕ ਆ ਬਾਈ। ਤੇ ਆ ਬਾਈ ਤੁਹਾਡੇ, ਤੇ ਆਹ ਦੇਖ ਲਓ ਬਈ, ਜਦੋਂ ਕਹਿੰਦੇ ਇੱਕ ਗੱਲ ਹੋਰ ਆ ਵੀ ਗੱਲ ਤਾਂ ਹੋਣੀ ਸਾਹਮਣੇ ਆਈ ਆ ਵੀ ਜਦੋਂ ਕਹਿੰਦੇ ਵੱਡਾ ਬਾਈ ਨਾਲ ਖੜਾ ਹੋਵੇ ਨਾ, ਤਾਂ ਗੱਲ ਵੱਖਰੀ ਹੋ ਜਾਂਦੀ ਆ।
ਇਹ ਮੇਰਾ ਵੱਡਾ ਭਰਾ।
ਬਈ ਸਤਿ ਸ਼੍ਰੀ ਅਕਾਲ ਬਾਈ, ਅੱਜ ਆਪਾਂ ਨੂੰ ਕਿਵੇਂ ਲੱਗਿਆ ਫਿਰ? ਤੇ ਬਾਈ ਆਪਾਂ ਨੂੰ ਕਿੰਨੇ ਦਿਨ ਹੋ ਗਏ ਮੇਲੇ ਤੇ ਆਇਆ ਨੂੰ? ਠੀਕ ਆ ਬਾਈ। ਤੇ ਉਹ ਕਰਦਿਆਂ ਨੂੰ ਮਤਲਬ ਕੋਈ ਪ੍ਰੋਬਲਮ ਤਾਂ ਨਹੀਂ ਮੇਲੇ ਤੇ? ਵਧੀਆ ਸੀਗਾ? ਕੋਈ ਮੈਚ ਐ ਤਾਂ ਨਹੀਂ ਸੀਗਾ ਵੀ ਮਤਲਬ ਫਿਕਸ ਮੈਚ ਵਾਲੀ ਗੱਲ ਹੋਵੇ ਜਾਂ ਕੋਈ ਇਹ ਤਾਂ ਨਹੀਂ ਲੱਗਿਆ? ਤੇ ਕਈ ਵਿਚਾਰਾਂ ਦੀ ਧਾਰ ਆ ਗਈ ਮੈਂ ਵੀ ਐ ਹੋ ਜਾਂਦਾਗਾ, ਤੇ ਵਧੀਆ ਸੀਗਾ।
ਬਾਕੀ ਇੱਕ ਗੱਲ ਆ ਬਾਈ, ਅਸੀਂ ਜਮਾਂ ਪਹਿਲੇ ਟਾਈਮ ਵਾਲੇ ਬੰਦੇ ਆ, ਫਸਟ ਟਾਈਮ ਆਏ।
ਠੀਕ ਆ ਬਾਈ। ਤੇ ਮਤਲਬ ਜਿਹਨੂੰ ਆਪਾਂ ਕਹਿੰਦੇ ਵੀ ਨਵੇਂ ਬੰਦੇ ਉੱਠ ਕੇ ਆ ਕੇ, ਤੇ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਵੀ ਜਦੋਂ ਕੋਈ ਨਵਾਂ ਬੰਦਾ ਉੱਠਦਾਗਾ, ਤੇ ਅਸੀਂ ਫਾਰਮਿੰਗ ਨੂੰ ਸਪੋਰਟ ਕਰਦੇ ਆ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜਿਹੜੇ ਵੀ ਫਾਰਮਿੰਗ ਨੂੰ ਸਪੋਰਟ ਕਰਦੇ। ਬਾਕੀ ਬਾਈ ਦਾ ਧੰਨਵਾਦ, ਬਹੁਤ ਬਹੁਤ ਵਧਾਈਆਂ ਤੁਹਾਨੂੰ ਬਾਈ, ਤੁਸੀਂ ਜਿੱਤੇ ਆ।
ਓਕੇ ਬਾਈ।
ਤੇ ਬਸ।